ਭਗਵਾਨ ਵਾਲਮੀਕੀ ਤੀਰਥ ਨੂੰ ਜਾਂਦੀ ਸੜਕ ਰਾਮ ਤੀਰਥ ਪਿੰਡ ਮਾਹਲ ਵਿਖੇ ਸੜਕ ਦੇ ਦੋਨੇ ਪਾਸੇ ਟਾਈਲ ਲਗਾਉਣ ਦਾ ਕੰਮ ਪ੍ਰਸ਼ਾਸਨ ਵੱਲੋਂ ਸ਼ੁਰੂ ਕੀਤਾ ਗਿਆ ਸੀ, ਪਰ ਪਿਛਲੇ 5 ਮਹੀਨੇ ਤੋਂ ਦੁਕਾਨਾਂ ਅਤੇ ਘਰਾਂ ਦੇ ਅੱਗੇ ਟੋਏ ਪੁੱਟੇ ਗਏ ਹਨ, ਪਰ ਟਾਈਲਾਂ ਨਹੀਂ ਲਗਾਈਆਂ ਗਈਆਂ। ਜਦੋਂ ਬਰਸਾਤ ਆਉਂਦੀ ਹੈ ਤਾਂ ਦੁਕਾਨਾਂ ਤੇ ਘਰਾਂ ਦੇ ਅੱਗੇ ਪਾਣੀ ਖੜਾ ਹੋ ਜਾਂਦਾ ਹੈ, ਜਿਸ ਨਾਲ ਦੁਕਾਨਦਾਰਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਤੇ ਦੁਕਾਨਦਾਰਾਂ ਨੇ ਆਖਿਆ ਕਿ ਪ੍ਰਸ਼ਾਸਨ ਨੇ ਜਿਹੜਾ ਕੰਮ ਸ਼ੁਰੂ ਕੀਤਾ ਹੈ, ਉਸ ਨੂੰ ਜਲਦ ਮੁਕੰਮਲ ਕੀਤਾ ਜਾਵੇ ਤਾਂ ਜੋ ਉਹਨਾਂ ਦੀ ਗ੍ਰਾਹਕੀ ਵਿੱਚ ਕੋਈ ਫਰਕ ਨਾ ਪਵੇ। ਤਸਵੀਰਾਂ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਬਰਸਾਤ ਤੋਂ ਬਾਅਦ ਦੁਕਾਨਾਂ ਦੇ ਅੱਗੇ ਪਾਣੀ ਖੜਾ ਹੁੰਦਾ ਹੈ, ਜਿਸ ਨਾਲ ਦੁਕਾਨਦਾਰਾਂ ਨੂੰ ਅਤੇ ਘਰ ਵਾਲਿਆਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਅਤੇ ਉੱਥੇ ਰਹਿਣ ਵਾਲੇ ਲੋਕਾਂ ਨੇ ਆਖਿਆ, ਪ੍ਰਸ਼ਾਸਨ ਨੂੰ ਜਲਦ ਤੋਂ ਜਲਦ ਕੰਮ ਮੁਕੰਮਲ ਕਰਨਾ ਚਾਹੀਦਾ ਹੈ।
ਜਦੋਂ ਥਾਂ ਪੁੱਟਿਆ ਇਹਨਾਂ ਨੇ ਤਾਂ ਹਜੇ ਤੱਕ ਤਾਂ ਲੱਗੀ ਨਹੀਂ, 6 ਮਹੀਨੇ ਹੋ ਗਏ। ਸਾਹਮਣਾ ਕੀ, ਚਿੱਕੜ ਹੀ ਹੋਣਾ, ਹੋਰ ਕੀ ਹੋਣਾ ਵਾ, ਖਲਾਰਾ ਪਿਆ ਵਾ, ਥਾਂ ਪੁੱਟ ਕੇ ਚਲ ਗਏ ਆ, ਹੋਰ ਕੀ ਆ। ਬਰਸਾਤ 'ਚ ਮੁਸ਼ਕਲ ਹੀ ਆ ਜੀ, ਵੇਖੋ ਪਾਣੀ ਭਰ ਜਾਂਦਾ ਅੱਗੇ, ਲੰਘਣਾ ਔਖਾ ਹੋ ਜਾਂਦਾ ਵਾ, ਕਸਟਮਰ ਨੂੰ ਜਿਹਨੇ ਆਉਣਾ ਵਾ ਉਹਨੂੰ ਵੀ ਲੰਘਣਾ ਔਖਾ ਵਾ ਸਾਰਾ ਕੁਝ।
ਸਰਕਾਰ ਤੇ ਕਹਿੰਦੀ ਕੰਮ ਬੜੇ ਕਰਾ ਰਹੇ ਆ ਜੀ, ਕਿੰਨੇ ਕੰਮ ਹੋਏ ਦੱਸੋ ਜੀ?
ਮੁਸ਼ਕਲਾਂ, ਟੋਏ ਪੁੱਟ ਗਏ ਆ ਬੂਹੇ ਅੱਗੇ ਤੇ 3-4 ਮਹੀਨੇ ਹੋ ਗਏ ਆ, ਨਾ ਲੋਕ ਟਾਇਲ ਲਾਉਣ ਦਾ ਤੇ ਨਾ ਕੋਈ ਥਾਂ ਪੱਧਰਾ ਕਰਨ ਦਾ ਆ। ਹਾਂਜੀ, ਇੱਥੇ ਲੰਘਣਾ ਔਖਾ ਹੋਇਆ। ਦੁਕਾਨਦਾਰੀ ਤੇ ਘਾਟੇ 'ਚ ਜਾ ਰਹੀ ਆ ਜੀ, ਕੋਈ ਗਾਹਕ ਨਹੀਂ ਆਉਂਦਾ, ਖਲਾਰਾ ਪਾ ਕੇ ਭੱਜ ਗਏ ਆ।
ਕਦੋਂ ਪੁੱਟਿਆ ਜਦੋਂ?
ਉਹ ਕਿਹਾ ਸੀ ਉਹਨਾਂ ਨੂੰ, ਆਂਦੇ ਹੁਣੇ ਲੱਗ ਜਾਣੀਆਂ।
ਅੱਛਾ ਜੀ, ਕਿੰਨੇ ਮਹੀਨੇ ਹੋ ਗਏ ਹੁਣ?
ਮਹੀਨੇ 3-4 ਮਹੀਨੇ ਹੋ ਗਏ ਆ। ਮੰਗੇ ਵੀ ਫਟਾਫਟ ਠੀਕ ਕੀਤਾ ਜਾਵੇ, ਟਾਈਲਾਂ ਲਾਈਆਂ ਜਾਣ।
ਉਦੋਂ ਦੀ ਉਦੋਂ ਕਿੰਨਾ
ਬਰਸਾਤ 'ਚ ਪਾਣੀ ਖਲੋ ਜਾਂਦਾ।
ਘਰਾਂ ਨੂੰ ਵੀ ਆਉਂਦਾ?
ਹਾਂਜੀ ਹਾਂਜੀ, ਤੇ ਮੱਛਰ ਵੀ ਬੜਾ ਹੁੰਦਾ।
ਆਹ ਵੇਖੋ ਜੀ, ਸਾਡਾ ਆਪਣਾ ਕੰਮ ਆ, ਵੇਖੋ ਨਰਕ ਬਣਿਆ ਪਿਆ ਇਸ ਟਾਈਮ ਤੇ, ਕੋਈ ਇਹਦੇ ਸੁਣਵਾਈ ਕੋਈ ਨਹੀਂ ਆ। ਉਹ ਸਰਕਾਰਾਂ ਇਸ ਵੇਲੇ ਜ਼ੀਰੋ ਬਣੀਆਂ ਪਈਆਂ ਨੇ। ਜਾਂ ਤੇ ਜੇ ਖਲਾਰਾ ਪਾਇਆ ਤੇ ਕੰਮ ਨੇਪਰੇ ਚੜ੍ਹਨਾ ਚਾਹੀਦਾ ਵਾ। 2 ਮਹੀਨੇ ਹੋ ਚੁੱਕੇ ਆ, ਅਜੇ ਤੱਕ ਇਹਦੀ ਕੋਈ ਸੁਣਵਾਈ ਨਹੀਂ ਹੈਗੀ। ਜਦੋਂ ਬਰਸਾਤ ਹੁੰਦੀ ਆ ਫਿਰ ਲੰਘਣਾ ਔਖਾ ਹੁੰਦਾ ਆ ਤੇ ਬੜੀ ਮੁਸ਼ਕਲ ਆ। ਦੁਕਾਨ ਤੇ ਗਾਹਕ ਕਿੱਥੋਂ ਆਊਗਾ ਜੇ ਮਤਲਬ ਕਿ ਮੰਨ ਲਓ ਕਿ ਰਾਹ ਬੰਦ ਹੋਊਗਾ ਤੇ? ਇਸ ਕਰਕੇ ਛੇਤੀ ਤੋਂ ਛੇਤੀ ਕੰਮ ਕੰਪਲੀਟ ਕਰਨਾ ਚਾਹੀਦਾ।
ਸਾਨੂੰ ਵਾਧੂ ਮੁਸ਼ਕਲ ਆਉਂਦੀ ਆ, ਸਾਡੇ ਪਾਣੀ ਅੰਦਰ ਚਲ ਜਾਂਦਾ ਹੈ। ਕੱਲ ਵੀ ਸਾਰਾ ਸਵੇਰੇ ਪਾਣੀ ਆਇਆ, ਸਾਨੂੰ ਮਿੰਟੋ ਮਿੰਟ ਸਾਡੇ ਅੰਦਰ ਚਲੇ ਗਿਆ ਤੇ ਅਸੀਂ ਬਾਹਰ ਕੱਢਿਆ ਮੁੜ ਕੇ, ਤੇ ਸਾਰਾ ਇੱਧਰ ਕੋਈ ਹੈ ਨਹੀਂਗਾ, ਇੱਥੋਂ ਸਾਰਾ ਸਿੱਧਾ ਅੰਦਰ ਪਾਣੀ ਜਾਂਦਾ। 5-6 ਮਹੀਨੇ ਹੋ ਹੀ ਗਏ ਆ ਤੇ ਕਹਿੰਦੇ ਸੀ ਇਹ ਜਲਦੀ ਬਣ ਜਾਣੀ ਆ, ਪਰ ਹਜੇ ਤੱਕ ਕੋਈ ਨਹੀਂ। ਇਹਦਾ ਮੰਗ ਇਹੀ ਕਰਦੇ ਆ ਵੀ ਸੜਕ ਬਣਨੀ ਚਾਹੀਦੀ, ਟਾਇਲ ਲਾਉਣੀ ਚਾਹੀਦੀ ਆ।
ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਇਹ ਤਸਵੀਰਾਂ ਪਾਵਨ ਵਾਲਮੀਕੀ ਤੀਰਥ ਰਾਮ ਤੀਰਥ ਨੂੰ ਜਾਣ ਵਾਲੀ ਰੋਡ ਦੀਆਂ ਹਨ। ਇੱਕ ਵਾਰੀ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤਸਵੀਰਾਂ ਫਿਰ ਤੁਹਾਡੇ ਨਾਲ ਸਾਂਝੀਆਂ ਕਰ ਦੇਵੇ। ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਦੁਕਾਨਾਂ ਦੇ ਅੱਗੇ ਟੋਏ ਪੁੱਟੇ ਹੋਏ ਹਨ। ਇੱਥੇ ਲੋਕ ਟਾਈਲ ਲਗਾਈ ਜਾਣੀ ਸੀ, ਪਰ ਪਿਛਲੇ 5 ਤੋਂ 6 ਮਹੀਨਿਆਂ ਵਿੱਚ ਇੱਥੇ ਲੋਕ ਟਾਈਲ ਨਹੀਂ ਲੱਗੀ ਅਤੇ ਦੁਕਾਨਦਾਰਾਂ ਦਾ ਕੰਮ ਪ੍ਰਭਾਵਿਤ ਹੋ ਰਿਹਾ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਦੁਕਾਨਦਾਰਾਂ ਨੇ ਪ੍ਰਸ਼ਾਸਨ ਕੋ ਅਪੀਲ ਕੀਤੀ ਕਿ ਜਿਹੜਾ ਕੰਮ ਉਹਨਾਂ ਨੇ ਪਾਇਆ ਹੈ ਉਸ ਨੂੰ ਪੂਰਾ ਵੀ ਜਲਦ ਤੋਂ ਜਲਦ ਕੀਤਾ ਜਾਵੇ ਤਾਂ ਜੋ ਉਹਨਾਂ ਦੀ ਗ੍ਰਾਹਕੀ ਵਿੱਚ ਕੋਈ ਫਰਕ ਨਾ ਪਵੇ। Amritsar Fastway khabarnama ਲਈ ਰਕੇਸ਼ ਕੁਮਾਰ।